ਅੱਜਕੱਲ ਬਹੁਤ ਸਾਰੇ ਲੋਕ ਹੈ ਜੋ ਗੁਰਦਿਆਂ ਦੀ ਬਿਮਾਰੀ ਦੇ ਨਾਲ ਸਫਰ ਕਰ ਰਹੇ ਆ। ਲੋਕਾਂ ਦਾ ਖਾਣ ਪੀਣ ਚੇਂਜ ਹੋ ਰਿਹਾ ਹੈ। ਇਸ ਤੋਂ ਇਲਾਵਾ ਬਹੁਤ ਸਾਰੇ ਕਾਰਨ ਹੈ ਜੋ ਗੁਰਦੇ ਦੀ ਬਿਮਾਰੀ ਵੱਲ ਰੁਖ ਕਰਦੇ ਨੇ। ਸਾਡੇ ਕੋਲ 8 ਬੈੱਡਡ ਦਾ ਡਾਇਲਸਿਸ ਹੈ, ਜਿਹਦੇ ਵਿੱਚ ਹਰ ਤਰ੍ਹਾਂ ਦੀਆਂ ਮਸ਼ੀਨਸ ਹੈ, ਸਟਾਫ ਹੈ, ਵੈਲ ਇਕਵਿਪਡ ਡਾਇਲਸਿਸ ਸੈਂਟਰ ਹੈ। ਇਸ ਤੋਂ ਇਲਾਵਾ ਡਾਇਲਸਿਸ ਸੈਂਟਰ ਦੇ ਨਾਲ ਡਾਕਟਰ ਦਾ ਹੋਣਾ ਬਹੁਤ ਜ਼ਰੂਰੀ ਹੈ। ਹੁਣ ਜਦੋਂ ਤੋਂ ਅਬਰੋਲ ਹਸਪੀਟਲ ਇਹ ਫੈਸਿਲਿਟੀ ਦੇ ਰਿਹਾ, ਕਾਫੀ ਸਾਰੇ ਲੋਕ ਆ ਕੇ ਇੱਥੇ ਫਾਇਦਾ ਲੈ ਰਹੇ ਆ। ਨਾਈਟ ਹੋਏ, ਡੇ ਹੋਏ, ਅਸੀਂ ਹਰ ਤਰ੍ਹਾਂ ਦਾ ਪੇਸ਼ੈਂਟ ਜੋ ਕਿ ਇੱਥੇ ਅਟੈਂਡ ਕਰ ਰਹੇ ਹਾਂ।
ਮੇਰਾ ਨਾਮ ਡਾਕਟਰ ਗੁਰਜੋਤ ਸਿੰਘ ਹੈ। ਮੈਂ MBBS, MD medicine, DM nephrologist ਹਾਂ। EMC group of hospitals ਦੇ ਵਿੱਚ ਮੈਂ ਕੰਸਲਟੈਂਟ ਨੈਫਰੋਲੋਜਿਸਟ ਐਂਡ ਫਿਜ਼ੀਸ਼ੀਅਨ ਹਾਂ। ਪੇਸ਼ੈਂਟਸ ਨੇ, ਉਹਨਾਂ ਦੀ ਕਿਡਨੀਜ਼ ਤਾਂ ਖਰਾਬ ਹੁੰਦੀਆਂ ਨੇ ਕਿ ਉਹਨਾਂ ਦੀ ਸ਼ੂਗਰ ਜਾਂ ਡਾਇਗਨੋਜ਼ ਨਹੀਂ ਹੁੰਦੀ ਟਾਈਮਲੀ ਤੇ ਜਾਂ ਫਿਰ ਉਹ ਅਨਕੰਟਰੋਲਡ ਰਹਿੰਦੀ ਹੈ। ਬਹੁਤ ਟ੍ਰੈਂਡ ਚੱਲ ਪਿਆ ਫਾਸਟ ਫੂਡਸ ਦਾ। ਅਸੀਂ ਆਪਣਾ ਜਿਹੜਾ ਫਾਸਟ ਫੂਡ ਦਾ ਇਨਟੇਕ ਹੈ, ਉਹਨੂੰ ਘਟਾਈਏ। ਜੇ 10 ਵਜੇ ਆਪਾਂ ਖਾਣਾ ਖਾ ਰਹੇ ਹਾਂ, ਐਗਜ਼ੈਕਟਲੀ 8 ਘੰਟਿਆਂ ਦੇ ਬਾਅਦ ਵਿੱਚ ਸਵੇਰ 6 ਵਜੇ ਆਪਾਂ ਆਪਣੀ ਸ਼ੂਗਰ ਨੂੰ ਚੈੱਕ ਕਰੀਏ। ਉਹ ਸ਼ੂਗਰ ਸਾਡੀ 140 ਤੋਂ ਘੱਟ ਹੋਣੀ ਚਾਹੀਦੀ ਹੈ। ਅਗਰ ਅਸੀਂ ਖਾਣਾ ਖਾ ਕੇ ਆਪਣੀ ਸ਼ੂਗਰ ਚੈੱਕ ਕਰਦੇ ਹਾਂ, ਉਹ 2 ਘੰਟਿਆਂ ਬਾਅਦ ਚੈੱਕ ਹੋਣੀ ਚਾਹੀਦੀ ਹੈ। ਉਸ ਤੋਂ ਉਹ ਸ਼ੂਗਰ ਸਾਡੀ 180 ਤੋਂ ਘੱਟ ਆਣੀ ਚਾਹੀਦੀ ਹੈ।
EMC ਦੇ ਯੂਨਿਟ ਹੈੱਡ ਡਾਕਟਰ ਪਲਵੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਮੈਡਮ, ਦੱਸ ਦਿਓ ਜੀ, ਜਿਸ ਤਰ੍ਹਾਂ ਦੇ ਨਾਲ ਜਿਹੜੀ ਗੁਰਦੇ ਦੀ ਬਿਮਾਰੀਆਂ ਲਗਾਤਾਰ ਵਧਦੀਆਂ ਜਾ ਰਹੀਆਂ ਹੈਗੀਆਂ ਨੇ, EMC ਦੀ ਗੱਲ ਕੀਤੀ ਜਾਵੇ ਤਾਂ ਕੀ ਕੀ ਫੈਸਿਲਿਟੀ ਹੈਗੀ ਹੈ ਪੇਸ਼ੈਂਟ ਦੇ ਲਈ, ਕਿੰਨੀਆਂ ਵਾਰਡ ਜਿਹੜੀਆਂ ਵੱਖਰੀਆਂ ਬਣਾਈਆਂ ਗਈਆਂ ਹੈਗੀਆਂ ਨੇ?
ਨਮਸਕਾਰ, ਮਾਈਸੈਲਫ ਡਾਕਟਰ ਪਲਵੀ ਨਾਗਪਾਲ, ਮੈਂ ਯੂਨਿਟ ਹੈਡ ਅਬਰੋਲ ਹਸਪੀਟਲ, ਜੋ ਕਿ EMC hospital ਦਾ ਇੱਕ ਪਾਰਟ ਹੈ। ਅੱਜਕੱਲ ਬਹੁਤ ਸਾਰੇ ਲੋਕ ਹੈ ਜੋ ਗੁਰਦਿਆਂ ਦੀ ਬਿਮਾਰੀ ਦੇ ਨਾਲ ਸਫਰ ਕਰ ਰਹੇ ਆ। ਲੋਕਾਂ ਦਾ ਖਾਣ ਪੀਣ ਚੇਂਜ ਹੋ ਰਿਹਾ ਹੈ। ਇਸ ਤੋਂ ਇਲਾਵਾ ਬਹੁਤ ਸਾਰੇ ਕਾਰਨ ਹੈ ਜੋ ਗੁਰਦੇ ਦੀ ਬਿਮਾਰੀ ਵੱਲ ਰੁਖ ਕਰਦੇ ਨੇ। ਇਹਦੇ ਲਈ ਸਾਡੇ ਕੋਲ ਤਿੰਨ ਨੈਫਰੋਲੋਜਿਸਟ ਜੋ ਕਿ 6 ਦਿਨ ਆਪਣੀ ਅਵੇਲੇਬਿਲਟੀ ਦੇ ਰਹੇ ਆ, ਡਾਕਟਰ ਚੇਤਨ ਮਹਾਜਨ, ਡਾਕਟਰ ਗੁਰਜੋਤ ਔਰ ਡਾਕਟਰ ਮੋਹਿਤ, ਜੋ ਕਿ 2-2 ਦਿਨ ਹਫਤੇ ਦੇ ਵਿੱਚ ਸਾਡਾ ਕਵਰ ਦੇ ਰਹੇ ਆ। ਕਿਉਂਕਿ ਗੁਰਦਿਆਂ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੈ, ਪੇਸ਼ੈਂਟ ਬਹੁਤ ਜ਼ਿਆਦਾ, ਉਹਨਾਂ ਦਾ ਰੇਸ਼ੋ ਵੱਧ ਰਿਹਾ, ਇਸ ਲਈ ਸਾਡੇ ਕੋਲ 8 ਬੈੱਡਡ ਦਾ ਡਾਇਲਸਿਸ ਹੈ, ਜਿਹਦੇ ਵਿੱਚ ਹਰ ਤਰ੍ਹਾਂ ਦੀਆਂ ਮਸ਼ੀਨਸ ਹੈ, ਸਟਾਫ ਹੈ, ਵੈਲ ਇਕਵਿਪਡ ਡਾਇਲਸਿਸ ਸੈਂਟਰ ਹੈ। ਇਸ ਤੋਂ ਇਲਾਵਾ ਡਾਇਲਸਿਸ ਸੈਂਟਰ ਦੇ ਨਾਲ ਡਾਕਟਰ ਦਾ ਹੋਣਾ ਬਹੁਤ ਜ਼ਰੂਰੀ ਹੈ। ਅੱਜ ਮੇਰੇ ਨਾਲ ਡਾਕਟਰ ਗੁਰਜੋਤ ਹੈ, ਉਹ ਆਪਾਂ ਨੂੰ ਬੈਟਰ ਦੱਸਣਗੇ ਕਿ ਇਹਨਾਂ ਦੇ ਕਾਰਨ ਕੀ ਹੈ, ਇਹਨਾਂ ਤੋਂ ਬਚਣ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ, ਕੀ ਪ੍ਰੀਵੈਂਟਿਵ ਮੈਜਰ ਲੈਣੇ ਚਾਹੀਦੇ, ਕਿਉਂਕਿ ਸਾਡੇ ਕੋਲ ਹਰ ਤਰ੍ਹਾਂ ਦਾ ਪੇਸ਼ੈਂਟ, ਚਾਹੇ ECHS, cash, ਇੱਥੇ ਐਡਮਿਟ ਪੇਸ਼ੈਂਟ ਹੁੰਦੇ ਆ ਗੁਰਦਿਆਂ ਦੇ, OPD base ਤੇ ਆ ਕੇ ਆਪਣਾ ਡਾਇਲਸਿਸ ਕਰਾਉਂਦੇ ਆ। ਪਹਿਲਾਂ ਉਹਨਾਂ ਨੂੰ ਡਾਇਲਸਿਸ ਲਈ ਕਾਫੀ ਇੱਧਰ ਉੱਧਰ ਜਾਣਾ ਪੈਂਦਾ ਸੀ, ਬਟ ਹੁਣ ਜਦੋਂ ਤੋਂ ਅਬਰੋਲ ਹਸਪੀਟਲ ਇਹ ਫੈਸਿਲਿਟੀ ਦੇ ਰਿਹਾ, ਕਾਫੀ ਸਾਰੇ ਲੋਕ ਆ ਕੇ ਇੱਥੇ ਫਾਇਦਾ ਲੈ ਰਹੇ ਆ। ਨਾਈਟ ਹੋਏ, ਡੇ ਹੋਏ, ਅਸੀਂ ਹਰ ਤਰ੍ਹਾਂ ਦਾ ਪੇਸ਼ੈਂਟ ਜੋ ਕਿ ਇੱਥੇ ਅਟੈਂਡ ਕਰ ਰਹੇ ਹਾਂ।
ਸਾਡੇ ਨਾਲ ਮੌਜੂਦ ਨੇ ਗੁਰਦਿਆਂ ਦੇ ਮਾਹਿਰ ਡਾਕਟਰ ਨੇ ਡਾਕਟਰ ਗੁਰਜੋਤ ਸਿੰਘ, ਜੋ ਕਿ EMC hospital ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ ਕਿ ਜਿਸ ਤਰ੍ਹਾਂ ਦੇ ਨਾਲ ਸਾਡਾ ਖਾਣ ਪਾਨ ਚੇਂਜ ਹੁੰਦਾ ਜਾ ਰਿਹਾ, ਗੁਰਦਿਆਂ ਦੀ ਬਿਮਾਰੀਆਂ ਜਿਹੜੀਆਂ ਨੇ ਕਿਉਂ ਵੱਧਦੀਆਂ ਹੈਗੀਆਂ ਨੇ, ਉਸ ਤੋਂ ਕਿਸ ਤਰ੍ਹਾਂ ਦੇ ਨਾਲ ਬਚਾਅ ਕੀਤਾ ਜਾਂਦਾ। ਡਾਕਟਰ ਸਾਹਿਬ, ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਸ ਤਰ੍ਹਾਂ ਸਰ ਆਪਾਂ ਗੱਲ ਕਰ ਰਹੇ ਹਾਂ ਕਿ ਵੀ ਸਾਡਾ ਖਾਣ ਪੀਣ ਜਿਹੜਾ ਵਾ ਉਹ ਚੇਂਜ ਹੁੰਦਾ ਜਾ ਰਿਹਾ, ਜਿਸ ਦੇ ਨਾਲ ਗੁਰਦਿਆਂ ਦੀ ਬਿਮਾਰੀਆਂ ਜਿਹੜੀਆਂ ਨੇ ਜਾਂ ਹੋਰ ਜਿਹੜੀਆਂ ਬਿਮਾਰੀਆਂ ਨੇ ਲਗਾਤਾਰ ਵੱਧਦੀਆਂ ਜਾ ਰਹੀਆਂ ਹੈਗੀਆਂ ਨੇ, ਉਸ ਤੋਂ ਬਚਾਅ ਕਰਨ ਦੇ ਲਈ ਕੀ ਕੁਝ ਸੁਝਾਅ ਹੈਗਾ ਵਾ, ਕਿਸ ਤਰ੍ਹਾਂ ਦੇ ਨਾਲ ਇਸ ਤੋਂ ਬਚਿਆ ਜਾ ਸਕਦਾ?
ਦੇਖੋ, ਐਜ਼ ਪਹਿਲੇ ਮੈਂ ਆਪਣਾ ਇੰਟਰੋਡਕਸ਼ਨ ਦੇਣਾ ਚਾਹੂੰਗਾ। ਮੇਰਾ ਨਾਮ ਡਾਕਟਰ ਗੁਰਜੋਤ ਸਿੰਘ ਹੈ। ਮੈਂ MBBS, MD medicine, DM nephrologist ਹਾਂ। EMC group of hospitals ਦੇ ਵਿੱਚ ਮੈਂ ਕੰਸਲਟੈਂਟ ਨੈਫਰੋਲੋਜਿਸਟ ਐਂਡ ਫਿਜ਼ੀਸ਼ੀਅਨ ਹਾਂ। ਅਗਰ ਆਪਾਂ ਦੇਖੀਏ ਨੈਫਰੋਲੋਜੀ ਦੀ OPD ਦੇ ਵਿੱਚ, ਤੇ ਜੋ ਸਾਡੇ ਕੋਲ ਕਿਡਨੀ ਡਿਜ਼ੀਜ਼ ਦੇ ਨਾਲ ਪੇਸ਼ੈਂਟਸ ਆਉਂਦੇ ਨੇ, 50% ਆਫ ਜੋ ਪੇਸ਼ੈਂਟਸ ਨੇ, ਉਹਨਾਂ ਦੀ ਕਿਡਨੀਜ਼ ਤਾਂ ਖਰਾਬ ਹੁੰਦੀਆਂ ਨੇ ਕਿ ਉਹਨਾਂ ਦੀ ਸ਼ੂਗਰ ਜਾਂ ਡਾਇਗਨੋਜ਼ ਨਹੀਂ ਹੁੰਦੀ ਟਾਈਮਲੀ ਤੇ ਜਾਂ ਫਿਰ ਉਹ ਅਨਕੰਟਰੋਲਡ ਰਹਿੰਦੀ ਹੈ। ਸੋ ਇਹਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ ਕਿ ਆਪਾਂ ਪਹਿਲੇ ਤੇ ਆਪਾਂ ਇਹ ਸਮਝੀਏ ਕਿ ਇਹਦਾ ਪ੍ਰੀਵੈਂਟਿਵ ਮੈਜਰਸ ਕੀ ਰਹਿਣਗੇ। ਸੋ ਸਿੰਪਟਮਸ ਵਿੱਚ ਅਗਰ ਅਸੀਂ ਦੇਖੀਏ ਤੇ ਜ਼ਿਆਦਾਤਰ ਜਿਹੜੇ ਕਿਡਨੀ ਡਿਜ਼ੀਜ਼ ਦੇ ਨਾਲ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ, ਜਿਹੜੀਆਂ ਡਾਇਬੀਟੀਜ਼ ਕਰਕੇ ਕਿਡਨੀਜ਼ ਖਰਾਬ ਨੇ, ਉਹਨਾਂ ਦੇ ਵਿੱਚ ਪੈਰਾਂ ਦੇ ਵਿੱਚ ਜਾਂ ਅੱਖਾਂ ਦੇ ਅਰਾਊਂਡ ਸਵੈਲਿੰਗ ਆ ਸਕਦੀ ਹੈ, ਉਹਨਾਂ ਦੇ ਵਿੱਚ ਬੋਨ ਪ੍ਰੋਬਲਮਸ ਜਾਂ ਉਹਨਾਂ ਵਿੱਚ ਖੂਨ ਘਟ ਸਕਦਾ ਹੈ, ਉਹਨਾਂ ਦੇ ਵਿੱਚ ਕਨਸਟੀਟਿਊਸ਼ਨਲ ਸਿੰਪਟਮ ਆ ਸਕਦੇ ਨੇ, ਜਿਵੇਂ ਕਿ ਕਿਸੇ ਨੂੰ ਭਾਰ ਘਟ ਰਿਹਾ ਕਿਸੇ ਦਾ, ਕਿਸੇ ਨੂੰ ਭੁੱਖ ਘੱਟ ਲੱਗ ਰਹੀ ਹੈ ਜਾਂ ਫਿਰ ਕਿਸੇ ਦੇ ਵਿੱਚ ਜਨਰਲਾਈਜ਼ਡ ਫਟੀਗ ਜਾਂ ਵੀਕਨੈਸ ਰਹਿੰਦੀ ਹੈ ਪੇਸ਼ੈਂਟਸ ਦੇ ਵਿੱਚ। ਇਸ ਤੋਂ ਇਲਾਵਾ ਅਗਰ ਅਸੀਂ ਗੱਲ ਕਰੀਏ ਤਾਂ ਉਹਨਾਂ ਵਿੱਚ ਕੁਝ ਯੂਰੀਨਰੀ ਪ੍ਰੋਬਲਮਸ ਵੀ ਆ ਸਕਦੀਆਂ ਨੇ। ਹੋ ਸਕਦਾ ਉਹਨਾਂ ਨੂੰ ਬਾਰ-ਬਾਰ ਪਿਸ਼ਾਬ ਦੀ ਇਨਫੈਕਸ਼ਨ ਹੋਵੇ, ਹੋ ਸਕਦਾ ਉਹਨਾਂ ਦਾ ਪਿਸ਼ਾਬ ਜਿਹੜਾ ਉਹਨਾਂ ਨੂੰ ਰਾਤ ਨੂੰ ਉਹਨਾਂ ਦੀ ਫ੍ਰੀਕੁਐਂਸੀ ਵੱਧ ਜਾਏ ਜਾਂ ਉਹਨਾਂ ਦੇ ਪਿਸ਼ਾਬ ਜਿਹੜਾ ਉਹਦੇ ਵਿੱਚ ਕੁਝ ਜਲਨ ਜਾਂ ਕੁਝ ਇਦਾਂ ਦੀਆਂ ਪ੍ਰੋਬਲਮਸ ਰਹਿ ਸਕਦੀਆਂ ਨੇ। ਇਸ ਤੋਂ ਬਾਅਦ ਆਪਾਂ ਅਗਰ ਕਹਿੰਦੇ ਆ ਕਿ ਉਹਨਾਂ ਦੇ ਵਿੱਚ ਪ੍ਰੀਵੈਂਟਿਵ ਮੈਜਰਸ ਕੀ ਲੈਣੇ ਆ ਅਸੀਂ, ਪ੍ਰੀਵੈਂਟਿਵ ਮੈਜਰ ਵਿੱਚ ਦੇ ਸਭ ਤੋਂ ਪਹਿਲੇ ਚੀਜ਼ ਜੋ ਮੈਂ ਸਾਰਿਆਂ ਨੂੰ ਰਿਕੁਐਸਟ ਕਰਨਾ ਚਾਹੂੰਗਾ, ਪਲੀਜ਼ ਆਪਾਂ ਆਪਣਾ ਲਾਈਫ ਸਟਾਈਲ ਜੋ ਹੈ ਉਹਨੂੰ ਚੇਂਜ ਕਰੀਏ। ਸਾਡਾ ਲਾਈਫ ਸਟਾਈਲ ਜਿਹੜਾ ਉਹਦੇ ਵਿੱਚ ਅਸੀਂ ਆਪਣਾ ਜੋ weight ਹੈ ਆਪਾਂ ਉਹਨੂੰ ਘਟਾਈਏ, ਆਪਾਂ ਰੈਗੂਲਰਲੀ ਐਕਸਰਸਾਈਜ਼ ਕਰੀਏ। 30 ਟੂ 45 ਮਿੰਟਸ ਐਕਸਰਸਾਈਜ਼ ਜਿਹੜੀ ਆ ਸਾਰੇ ਡਾਕਟਰਸ ਤੁਹਾਨੂੰ ਰਿਕਮੈਂਡ ਕਰਨਗੇ, ਐਟਲੀਸਟ 7 ਡੇਜ਼ ਵਿੱਚੋਂ 5 ਡੇਜ਼ ਕਰੀਏ ਅਸੀਂ। ਫਿਰ ਅਸੀਂ ਫਾਸਟ ਫੂਡਸ, ਬਹੁਤ ਟ੍ਰੈਂਡ ਚੱਲ ਪਿਆ ਫਾਸਟ ਫੂਡਸ ਦਾ, ਅਸੀਂ ਆਪਣਾ ਜਿਹੜਾ ਫਾਸਟ ਫੂਡ ਦਾ ਇਨਟੇਕ ਹੈ ਉਹਨੂੰ ਘਟਾਈਏ। ਜੋ ਪ੍ਰੋਸੈਸਡ ਚੀਜ਼ਾਂ ਆਪਾਂ ਜਾਂ ਪੈਕਡ ਚੀਜ਼ਾਂ ਜਾਂ ਜੋ ਆਪਾਂ ਚਿਪਸ ਖਾਂਦੇ ਆ ਜਾਂ ਜੋ ਅਸੀਂ ਪੈਕਡ ਅਲੱਗ-ਅਲੱਗ ਤਰ੍ਹਾਂ ਦੇ ਫੂਡਸ ਆ ਗਏ ਨੇ, ਉਹਨਾਂ ਨੂੰ ਖਾਂਦੇ ਆ, ਉਹਨਾਂ ਨੂੰ ਆਪਾਂ ਅਵੋਇਡ ਕਰੀਏ। ਇਸ ਤੋਂ ਇਲਾਵਾ ਜੋ ਆਪਣੇ ਡਾਇਬੀਟੀਜ਼ ਦੇ ਡਾਕਟਰ ਨੇ, ਉਹਨਾਂ ਦਾ ਆਪਾਂ ਰੈਗੂਲਰਲੀ ਫੋਲੋ ਅਪ ਲਈਏ। ਉਹਨਾਂ ਕੋਲ ਜੋ ਦਵਾਈਆਂ ਚੱਲ ਰਹੀਆਂ ਨੇ, ਉਹਨਾਂ ਨੂੰ ਰੈਗੂਲਰਲੀ ਖਾ ਕੇ ਆਪਣੀ ਸ਼ੂਗਰ ਨੂੰ ਆਪਾਂ ਚੈੱਕ ਕਰਦੇ ਰਹੀਏ। ਜੋ ਸਾਡਾ ਖਾਲੀ ਪੇਟ ਸ਼ੂਗਰ ਚੈੱਕ ਕਰਨ ਦਾ ਤਰੀਕਾ ਹੈ, ਉਹਨੂੰ ਆਪਾਂ ਇਦਾਂ ਕਰ ਸਕਦੇ ਹਾਂ ਕਿ ਅਸੀਂ 12 ਵਜੇ ਰਾਤ ਨੂੰ ਜਦੋਂ ਖਾਣਾ 8, ਜੇ 10 ਵਜੇ ਆਪਾਂ ਖਾਣਾ ਖਾ ਰਹੇ ਹਾਂ, ਐਗਜ਼ੈਕਟਲੀ 8 ਘੰਟਿਆਂ ਦੇ ਬਾਅਦ ਵਿੱਚ ਸਵੇਰ 6 ਵਜੇ ਆਪਾਂ ਆਪਣੀ ਸ਼ੂਗਰ ਨੂੰ ਚੈੱਕ ਕਰੀਏ। ਉਹ ਸ਼ੂਗਰ ਸਾਡੀ 140 ਤੋਂ ਘੱਟ ਹੋਣੀ ਚਾਹੀਦੀ ਹੈ। ਅਗਰ ਅਸੀਂ ਖਾਣਾ ਖਾ ਕੇ ਆਪਣੀ ਸ਼ੂਗਰ ਚੈੱਕ ਕਰਦੇ ਹਾਂ, ਉਹ 2 ਘੰਟਿਆਂ ਬਾਅਦ ਚੈੱਕ ਹੋਣੀ ਚਾਹੀਦੀ ਹੈ ਉਸ ਤੋਂ, ਉਹ ਸ਼ੂਗਰ ਸਾਡੀ 180 ਤੋਂ ਘੱਟ ਆਣੀ ਚਾਹੀਦੀ ਹੈ। ਇਹਦਾ ਮਤਲਬ ਸਾਡੀ ਸ਼ੂਗਰ ਜਿਹੜੀ ਉਹ ਕੰਟਰੋਲ।
ਤੁਸੀਂ ਫਾਸਟ ਫੂਡ ਦੀ ਗੱਲ ਕੀਤੀ ਹੈਗੀ, ਕਿਉਂਕਿ ਫਾਸਟ ਫੂਡ ਜਿਹੜੀ ਆ, ਜਿਹੜੀ ਜਨਰੇਸ਼ਨ ਹੈਗੀ ਹੈ ਨਵੀਂ ਜਨਰੇਸ਼ਨ, ਉਹ ਫਾਸਟ ਫੂਡ ਜਿਹੜੀ ਆ ਨਹੀਂ ਘੱਟ ਕਰ ਸਕਦੀ। ਫਾਸਟ ਫੂਡ ਦੇ ਵਿੱਚ ਕੀ ਕੀ ਦਿੱਕਤ ਆ ਸਕਦੀ ਹੈ, ਜਾਂ ਮੈਦੇ ਦੀ ਜਾਂ ਕੋਈ ਤੇਲ ਦੀ, ਕਿਸ ਤਰ੍ਹਾਂ ਦੇ ਨਾਲ ਉਹ ਇਫੈਕਟ ਕਰਦੀ ਹੈ ਸਰੀਰ ਦੇ ਉੱਪਰ?
ਦੇਖੋ, ਇਹਦੇ ਵਿੱਚ ਇਹ ਰਹਿੰਦਾ ਹੈ ਕਿ ਜ਼ਿਆਦਾਤਰ ਜੋ ਕਾਸਟ ਕਟਿੰਗ ਹੈ ਉਹ ਕੰਮ ਆਉਂਦੀ ਹੈ। ਫਾਸਟ ਫੂਡ ਜਦੋਂ ਵੀ ਆਪਾਂ ਬਾਹਰੋਂ ਜੋ ਵੀ ਚੀਜ਼ ਖਾ ਰਹੇ ਹਾਂ, ਉਹਦੇ ਵਿੱਚ ਕਾਸਟ ਕਟਿੰਗ ਦੇ ਵਿੱਚ ਜੋ ਮਟੀਰੀਅਲ ਯੂਜ਼ ਹੋ ਰਿਹਾ ਉਹ ਅੱਛਾ ਨਹੀਂ ਹੁੰਦਾ। ਯੂਜੂਅਲੀ ਉਹਦੇ ਨਾਲ ਕੀ ਹੁੰਦਾ ਹੈ ਕਿ ਸਾਨੂੰ ਹਾਰਟ ਦੀਆਂ ਡਿਜ਼ੀਜ਼ਸ, ਉਹਦੇ ਵਿੱਚ ਨਮਕ ਜ਼ਿਆਦਾ ਹੋਏਗਾ, ਉਹ 'ਚ ਤੇਲ ਜ਼ਿਆਦਾ ਹੋਏਗਾ, ਇਹਨਾਂ ਦੇ ਨਾਲ ਸਾਡੀਆਂ ਹਾਰਟ ਦੀਆਂ ਪ੍ਰੋਬਲਮ, ਬ੍ਰੇਨ ਦੀਆਂ ਪ੍ਰੋਬਲਮ ਵੱਧ ਰਹੀਆਂ ਨੇ, ਸ਼ੂਗਰ ਵੱਧ ਰਹੀ ਹੈ। ਬੱਚੇ ਛੋਟੇ ਛੋਟੇ ਨੇ ਜੋ ਸਾਡੇ ਕੋਲ ਸ਼ੂਗਰ ਦੇ ਨਾਲ ਆ ਰਹੇ ਨੇ, ਜਲਦੀ ਏਜ ਤੇ ਹਾਈਪਰਟੈਂਸ਼ਨ ਹੋਣੀ ਸਟਾਰਟ ਹੋ ਗਈ ਹੈ। ਸੋ ਇਸ ਕਰਕੇ ਸਾਨੂੰ ਫਾਸਟ ਫੂਡ ਜਿਹੜਾ ਜਾਂ ਪ੍ਰੋਸੈਸਡ ਫੂਡ ਜਿਹੜੇ ਉਹਨਾਂ ਨੂੰ ਬੰਦ ਕਰਨਾ ਚਾਹੀਦਾ ਸੀ।
ਖਾਸ ਤਰੀਕੇ ਦੇ ਨਾਲ ਇਹਦੇ ਬਚਾਅ ਜਿਹੜੇ ਕਿਸ ਤਰ੍ਹਾਂ ਨਾਲ ਕੀਤੇ ਜਾਂਦੇ ਨੇ, ਆਪਣਾ ਲਾਈਫ ਸਟਾਈਲ ਕਿਸ ਤਰ੍ਹਾਂ ਚੇਂਜ ਕਰਨਾ ਚਾਹੀਦਾ, ਸਟਾਰਟਿੰਗ ਕਿੱਥੋਂ ਕਰਨੀ ਚਾਹੀਦੀ ਦਿਨ ਦੀ ਜੇ ਬਚਣਾ ਹੋਵੇ ਤਾਂ?
ਅਗਰ ਅਸੀਂ ਲਾਈਫ ਸਟਾਈਲ ਦੀ ਗੱਲ ਕਰਦੇ ਹਾਂ, ਸਭ ਤੋਂ ਪਹਿਲੀ ਚੀਜ਼ ਆਉਂਦੀ ਹੈ weight reduction ਦੀ। ਜਿਹੜਾ weight ਹੈ ਸਾਡਾ, ਆਪਣਾ BMI calculate ਕਰਕੇ ਉਹਦੇ ਵਿੱਚ ਰੇਂਜ ਵਿੱਚ ਰਹਿਣਾ ਚਾਹੀਦਾ ਹੈ। ਜੋ ਆਪਾਂ ਐਕਸਰਸਾਈਜ਼ ਕਰਦੇ ਹਾਂ, at least 30 to 45 minutes of moderate activity recommended by KDIGO guidelines, ਇਹ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਜੋ ਸਾਡਾ ਸਾਲਟ ਇਨਟੇਕ ਹੈ, ਉਹ 5 ਗ੍ਰਾਮ ਤੋਂ ਘੱਟ ਹੋਣਾ ਚਾਹੀਦਾ ਹੈ ਪੂਰੇ 24 ਘੰਟਿਆਂ ਦੇ ਵਿੱਚ। ਅਗਰ ਅਸੀਂ ਸਾਲਟ ਯੂਜ਼ ਕਰਦੇ ਹਾਂ ਤੇ ਸਾਨੂੰ ਲੋ ਸੋਡੀਅਮ ਸਾਲਟ ਆਉਂਦੇ ਨੇ, ਉਹ ਯੂਜ਼ ਕਰਨੇ ਚਾਹੀਦੇ ਨੇ। ਜੋ ਸਾਡਾ ਸ਼ੂਗਰ ਜਾਂ ਸਾਡਾ ਮਿੱਠੇ ਦਾ ਇਨਟੇਕ ਹੈ, ਉਹ ਸਾਨੂੰ ਮੋਡਰੇਸ਼ਨ ਵਿੱਚ ਕਰਨਾ ਚਾਹੀਦਾ ਹੈ ਤਾਂ ਜੋ ਸਾਡਾ weight increase ਨਾ ਹੋਵੇ। ਇਸ ਤੋਂ ਇਲਾਵਾ ਅਸੀਂ ਕੀ ਕਰ ਸਕਦੇ ਹਾਂ ਕਿ ਜਿਹੜੀ ਪ੍ਰਿਸਕ੍ਰਾਈਬ ਸਾਨੂੰ ਡਾਕਟਰ ਸਾਨੂੰ ਜੋ ਡਾਈਟ ਪ੍ਰਿਸਕ੍ਰਾਈਬ ਕਰ ਰਹੇ ਨੇ, ਆਪਾਂ ਉਹਦਾ ਸੇਵਨ ਕਰੀਏ ਤੇ ਤਲੀਆਂ ਚੀਜ਼ਾਂ ਤੋਂ, ਫਾਸਟ ਫੂਡ ਤੋਂ, ਹਰ ਚੀਜ਼ ਤੋਂ ਅਸੀਂ ਬਚੀਏ।
ਅਲਕੋਹਲ ਜਿਹੜੀ ਹੈ, ਅਲਕੋਹਲ ਕਿੰਨਾ ਕੁ ਇਫੈਕਟ ਕਰਦੀ ਹੈ ਗੁਰਦੇ ਨੂੰ?
ਐਲਕੋਹਲ ਦੇ ਨਾਲ ਹਾਰਟ ਦੀਆਂ ਡਿਜ਼ੀਜ਼ਸ, ਬ੍ਰੇਨ ਦੀਆਂ ਡਿਜ਼ੀਜ਼ਸ, ਕਿਡਨੀ ਦੀਆਂ ਸਾਰੀਆਂ ਡਿਜ਼ੀਜ਼ਸ ਵੱਧਦੀਆਂ ਨੇ। ਅਗਰ ਆਪਾਂ ਐਲਕੋਹਲ ਇਨਟੇਕ ਨੂੰ ਕੰਟਰੋਲ ਕਰ ਸਕੀਏ, ਉਹ ਬਹੁਤ ਜ਼ਰੂਰੀ ਹੈ। ਇਸ ਤੋਂ ਇਲਾਵਾ ਇਕੱਲੀ ਐਲਕੋਹਲ ਹੀ ਨਹੀਂ, ਟੋਬੈਕੋ ਜਾਂ ਫਿਰ ਜਿਹੜਾ ਆਪਾਂ ਸਿਗਰਟ ਸਮੋਕਿੰਗ ਜਾਂ ਬੀੜੀ ਸਿਗਰਟ ਜਿਹੜੀ ਆਪਾਂ ਦੇਖਦੇ ਹਾਂ, ਉਹਨੂੰ ਕੰਟਰੋਲ ਕਰੀਏ। ਇਸ ਤੋਂ ਇਲਾਵਾ ਜਿਹੜੀ ਆਈਵੀ ਡਰੱਗ ਅਬਿਊਜ਼ਰਸ ਨੇ, ਅੱਜਕੱਲ੍ਹ ਨਸ਼ਾ ਬਹੁਤ ਵੱਧ ਗਿਆ ਹੈ, ਇਹ ਹੈਰੋਇਨ, ਹਰ ਚੀਜ਼ ਦੇ ਜਿਹੜੀ ਐਡਿਕਸ਼ਨ ਹੈਗੀ, ਇਹਨੂੰ ਆਪਾਂ ਘਟਾਈਏ, ਕਿਉਂਕਿ ਇਹਨਾਂ ਸਾਰਿਆਂ ਦੇ ਵੀ ਸਾਡੇ ਜਿਹੜੇ ਜ਼ਰੂਰੀ ਅੰਗ ਨੇ, ਉਹਨਾਂ ਤੇ ਬੁਰਾ ਅਸਰ ਪੈਂਦਾ।
ਜੇਕਰ ਕਿਸੇ ਨੇ ਤੁਹਾਨੂੰ ਮਿਲਣਾ ਹੋਵੇ ਜਾਂ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਕੀ ਟਾਈਮਿੰਗ ਹੈਗੀ ਆਪਣੀ ਸਰ?
ਜੀ, ਮੈਂ ਮੰਡੇ ਤੇ ਥਰਸਡੇ ਨੂੰ ਸ਼ਾਮ ਨੂੰ 3 ਤੋਂ 5 ਵਜੇ ਦੇ ਵਿੱਚ ਅਬਰੋਲ ਹਸਪੀਟਲ ਗੁਰਦਾਸਪੁਰ ਦੇ ਵਿੱਚ ਮਿਲੂੰਗਾ। ਤੁਸੀਂ ਆ ਕੇ ਮੈਨੂੰ, ਕੋਈ ਵੀ ਤੁਹਾਨੂੰ ਕਿਡਨੀ ਦੀ ਪ੍ਰੋਬਲਮ ਹੈ, ਚਾਹੇ ਉਹ ਡਾਇਬੀਟੀਜ਼ ਕਰਕੇ ਹੈ, ਚਾਹੇ ਸਟੋਨਸ ਕਰਕੇ, ਚਾਹੇ ਕਿਸੇ ਵੀ ਚੀਜ਼ ਕਰਕੇ, ਤੁਸੀਂ ਮੈਨੂੰ ਮਿਲ ਸਕਦੇ ਹੋ, ਮੇਰੇ ਕੋਲ ਕੰਸਲਟੇਸ਼ਨ ਲੈ ਸਕਦੇ ਹੋ। ਐਂਡ ਰੈਗੂਲਰਲੀ ਮੈਂ ਸਾਰਿਆਂ ਨੂੰ ਕਹੂੰਗਾ, ਅਗਰ ਤੁਹਾਨੂੰ ਡਾਇਬੀਟੀਜ਼ ਹੈ, ਅਗਰ ਤੁਹਾਨੂੰ ਹਾਈਪਰਟੈਂਸ਼ਨ ਹੈ, ਤੁਹਾਡੀ ਏਜ 40 ਇਅਰਸ ਤੋਂ ਉੱਪਰ ਹੈ, ਤੁਸੀਂ ਪਲੀਜ਼ ਆਪਣੇ 6 ਮੰਥਲੀ ਟੈਸਟ ਕਰਵਾਓ। ਉਹ ਟੈਸਟਾਂ ਦੇ ਵਿੱਚ ਤੁਹਾਡਾ ਸ਼ੂਗਰ ਚੈੱਕਅਪ ਹੋਣਾ ਚਾਹੀਦਾ ਹੈ, ਤੁਹਾਡੀਆਂ ਕਿਡਨੀਜ਼ ਦਾ ਚੈੱਕਅਪ ਹੋਣਾ ਚਾਹੀਦਾ ਹੈ, ਯੂਰਿਨ ਦਾ ਰੈਗੂਲਰ ਚੈੱਕਅਪ ਹੋਣਾ ਚਾਹੀਦਾ ਹੈ। ਐਂਡ ਅਗਰ ਕੋਈ ਪ੍ਰੋਬਲਮ ਆਉਂਦੀ ਹੈ ਤੇ ਤੁਸੀਂ ਆਪਣੇ ਜਿਹੜੇ ਨੈਫਰੋਲੋਜਿਸਟ ਨੇ, ਉਹਨਾਂ ਨੂੰ ਜ਼ਰੂਰ ਮਿਲੋ।
ਬਿਲਕੁਲ, ਇਹ ਸਨ ਡਾਕਟਰ ਗੁਰਜੋਤ, ਜੋ ਕਿ EMC ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀਆਂ ਗੁਰਦੇ ਦੀ ਬਿਮਾਰੀਆਂ ਨੇ ਜਾਂ ਹੋਰ ਬਿਮਾਰੀਆਂ ਤੋਂ ਕਿਸ ਤਰ੍ਹਾਂ ਨਾਲ ਬਚਿਆ ਜਾ ਸਕਦਾ ਤੇ ਉਹਨਾਂ ਦੇ ਨਾਲ EMC ਦੇ ਵਿੱਚ ਆ ਕੇ ਸੰਪਰਕ ਕਰਕੇ ਪੂਰੀ ਜਾਣਕਾਰੀ ਜਿਹੜੀ ਆ ਉਹ ਹਾਸਲ ਕੀਤੀ ਜਾ ਸਕਦੀ ਹੈ।